ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਕੰਮ ਵੱਖ-ਵੱਖ ਚੱਲਦੇ ਹੀ ਰਹਿੰਦੇ ਹੈਗੇ ਤੇ ਉਹਨਾਂ ਦੇ ਵਿੱਚੋਂ ਇੱਕ ਆਪਾਂ ਪਿੰਡ ਫੇਰੂਰਾਈ ਵਿਖੇ ਪਰਸੋਂ ਕੰਮ ਸ਼ੁਰੂ ਕਰਿਆ ਸੀ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਦੇ ਹਜੂਰ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਮਹਾਬਾਪਾਂ ਸਾਰ। ਸੱਚੇ ਪਾਤਸ਼ਾਹ ਜੀ ਆਪਦੀ ਤਰ ਕਰਦੇ ਪ੍ਰੀਤਵਾਨ ਭਾਈ ਸਰਬਜੀਤ ਸਿੰਘ ਜੀ ਤਥਾ ਸਮੂਹ ਪਰਿਵਾਰ ਆਪਦੀ ਹਜ਼ੂਰੀ ਵਿੱਚ ਅਰਦਾਸ ਕਰਦੇ ਹਨ। ਸੱਚੇ ਪਾਤਸ਼ਾਹ ਜੀ ਨਵੇਂ ਮਕਾਨ ਦੀ ਉਸਾਰੀ ਦੇ ਵਾਸਤੇ ਨੀਂਹ ਪੱਥਰ ਰੱਖਣ ਲੱਗੇ ਹਨ। ਆਪ ਜੀ ਨੇ ਮਿਹਰ ਕਰਨੀ, ਹਰ ਤਰ੍ਹਾਂ ਕਰਕੇ ਮਿਹਰ ਕਰਨੀ, ਅੰਗ ਸੰਗ ਸਹਾਈ ਹੋਣਾ, ਕਿਸੇ ਵਿਘਨ ਮਨਾਸਾਂ ਤੋਂ ਬਚਾ ਕੇ ਰੱਖਣਾ, ਕੰਮ ਕਰਨ ਵਾਲੇ ਕਰਿੰਦਿਆਂ ਤੇ ਸੱਚੇ ਪਾਤਸ਼ਾਹ ਜੀ ਪਰਿਵਾਰ ਵਿੱਚ ਪਿਆਰ ਸਵਾਕ ਬਣਾ ਕੇ ਰੱਖਣਾ, ਆਪ ਅੰਗ ਸੰਗ ਸਹਾਈ ਹੋਣਾ, ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਇਸੇ ਭਾਵਨਾ ਨੂੰ ਮੁੱਖ ਰੱਖਦੇ ਆਪ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦਾ ਥਾਲਾ ਸਜ ਕੇ ਹਾਜ਼ਰ, ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਸਮੂਹ ਸਾਧ ਸੰਗਤ ਨੂੰ ਪਾਉਣ ਦੀ ਆਗਿਆ ਬਖਸ਼ੋ। ਸੱਚੇ ਪਾਤਸ਼ਾਹ ਆਪ ਜੀ ਹਜ਼ੂਰ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਦੀ ਅਰਦਾਸ ਭੁੱਲ ਚੁੱਕ ਮਾਫ ਕਰਨੀ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਕੰਮ ਵੱਖ-ਵੱਖ ਚੱਲਦੇ ਹੀ ਰਹਿੰਦੇ ਹੈਗੇ ਤੇ ਉਹਨਾਂ ਦੇ ਵਿੱਚੋਂ ਇੱਕ ਆਪਾਂ ਪਿੰਡ ਫੇਰੂਰਾਈ ਵਿਖੇ ਪਰਸੋਂ ਕੰਮ ਸ਼ੁਰੂ ਕਰਿਆ ਸੀ ਤੇ ਵੀਡੀਓ ਅੱਜ ਪਾ ਰਹੇ ਹਾਂਗੇ। ਥੋੜ੍ਹੀ ਜਿਹੀ ਲੇਟ ਸੀ ਵੀਡੀਓ ਬਿਜੀ ਕਰਕੇ ਤੇ ਬਾਬੇ ਅਰਦਾਸ ਕਰਾ ਕੇ ਗਿਆਨੀ ਸਿੰਘ ਤੋਂ ਤੇ ਉਸ ਤੋਂ ਬਾਅਦ ਆਪਾਂ ਇਹ ਨੀਂਹ ਰੱਖੀ ਹੈਗੀ ਪਿੰਡ ਫੇਰੂਰਾਈ, ਤਹਿਸੀਲ ਰਾਏਕੋਟ, ਡਿਸਟ੍ਰਿਕਟ ਲੁਧਿਆਣਾ ਵਿਖੇ। ਤੇ ਆਪਾਂ ਪਹਿਲਾਂ ਪੰਜ ਇੱਟਾਂ ਲਾਉਂਦੇ ਹੁੰਦੇ ਹਾਂ ਹਮੇਸ਼ਾ ਹੀ ਤੇ ਉਸ ਤੋਂ ਬਾਅਦ ਅੱਠ ਇੱਟਾਂ ਹੋਰ ਲਾ ਕੇ ਆਪਾਂ ਤੇਰ੍ਹਾਂ ਇੱਟਾਂ ਪੂਰੀਆਂ ਕਰ ਦਿੰਦੇ ਹੁੰਦੇ ਹੈਗੇ। ਬਾਬੇ ਨਾਨਕ ਦੀਆਂ ਤੇਰ੍ਹਾਂ ਤੇਰ੍ਹਾਂ ਤੋਲ ਦਿੰਦੇ ਹੈਗੇ। ਤੇ ਅਰਦਾਸ ਕਰਾਉਣ ਤੋਂ ਉਪਰੰਤ ਪਹਿਲਾਂ ਦੇਗ ਬਣ ਕੇ ਹਾਜ਼ਰ ਸੀਗੀ ਤੇ ਆਪਾਂ ਮੱਥਾ ਟੇਕਿਆ। ਤੇ ਇਸ ਮਕਾਨ ਦਾ ਏਰੀਆ ਤਾਂ ਥੋੜ੍ਹਾ ਹੀ ਹੈਗਾ, ਮੰਨ ਲਓ ਇਸ ਦੇ ਵਿੱਚ ਦੋ ਰੂਮ, ਇੱਕ ਸਟੋਰ ਤੇ ਇੱਕ ਲੌਬੀ ਆ।
ਤੇ ਨਾਲ ਇੱਕ ਕਿਚਨ ਹੈਗੀ। ਤੇ ਇਹਦੇ ਉੱਪਰ ਆਪਾਂ ਹੁਣ ਪਾਉਣੇ ਹੈਗੇ ਲਾਲ ਪੱਥਰ, ਕਿਉਂਕਿ ਲਾਲ ਪੱਥਰ ਤਾਂ ਪਾਉਣੇ ਹੈਗੇ ਬਜਟ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਬਜਟ ਘੱਟ ਹੈਗਾ। ਤੇ ਚਾਰ ਡੇਢ ਦੀਆਂ ਆਪਾਂ ਜਿਹੜੀਆਂ ਸਲੈਬਾਂ ਬਣੀਆਂ ਨੇ ਉਹ ਨਹੀਂ ਪਾਉਣੀਆਂ, ਕਿਉਂਕਿ ਉਹਨਾਂ ਦੇ ਵਿੱਚ ਸਰੀਆ ਹੁੰਦਾ ਅਤੇ ਉਹਨਾਂ ਦਾ ਰਿਜ਼ਲਟ ਮਾੜਾ ਗਾ। ਆਪਣੇ ਪੇਜ 'ਤੇ ਵੀਡੀਓ ਵੀ ਪਈ ਆ ਉਹਨਾਂ ਦੀ, ਵੀ ਦੇਖ ਲਿਓ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਪਾਈ ਸੀ ਉਹ ਸੱਤ, ਅਤੇ ਅੱਜ ਉਹ ਇੰਚੀ ਡੇਢ ਡੇਢ ਇੰਚੀ ਦਬੀਆਂ ਪਈਆਂ ਨੇ ਅਤੇ ਸਾਰੀਆਂ ਫੁੱਲ ਕੇ ਸਰੀਆ ਪੱਟੀਆਂ ਪਈਆਂ ਨੇ। ਅਤੇ ਕਿਵੇਂ ਲੱਗਦਾ ਆਪਣਾ ਕੰਮ ਤੁਹਾਨੂੰ? ਜੇ ਕੋਈ ਗਲਤੀ ਵੀ ਲੱਗਦੀ ਹੁੰਦੀ ਹੈ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਤੇ ਨਹੀਂ ਤਾਂ ਆਪਣੀਆਂ ਵੀਡੀਓ ਨੂੰ ਸ਼ੇਅਰ ਸਪੋਰਟ 'ਤੇ ਫੁੱਲ ਕਰਿਆ ਕਰੋ, ਤਾਂ ਜੋ ਆਪਾਂ ਨੂੰ ਹੌਸਲਾ ਮਿਲੇ ਵੀ ਹਾਂ ਆਪਣੀ ਵੀ ਕੋਈ ਮਦਦ ਕਰਦਾ ਗਾ। ਅਤੇ ਆਪਾਂ ਮੱਥਾ ਟੇਕਣ ਉਪਰੰਤ ਸਾਰੇ ਸਿੰਘਾਂ ਨੂੰ ਦੇਗ ਵਰਤਾਈ ਗਈ ਆ। ਅਤੇ ਕਰਿਓ ਵੀਡੀਓ ਨੂੰ ਸ਼ੇਅਰ ਆਪਣੀ ਜੇ ਚੰਗੀ ਲੱਗਦੀ ਆ, ਅਤੇ ਆਪਣਾ ਪੇਜ ਵੀ ਫੋਲੋ ਕਰ ਲਿਓ। ਕੋਠੀਆਂ ਬਾਰੇ ਜਾਣਕਾਰੀਆਂ ਲੈਣ ਲਈ ਮੇਰਾ ਪੇਜ 'ਤੇ ਨੰਬਰ ਹੈਗਾ, ਉਸ 'ਤੇ ਕਾਲ ਕਰ ਸਕਦੇ ਹੋ।